ਤੇ ਉਧਰ ਸੂਬੇ ਦੇ ਵਿੱਚ ਮਾਈਨਿੰਗ ਨੂੰ ਲੈ ਕੇ ਮੰਤਰੀ ਬਰਿੰਦਰ ਗੋਇਲ ਦਾ ਵੱਡਾ ਬਿਆਨ ਆਇਆ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਰੀਬ 100 ਨਵੀਆਂ ਮਾਈਨਿੰਗ ਸਾਈਟ ਦੀ ਜਲਦੀ ਹੀ ਆਕਸ਼ਨ ਕੀਤੀ ਜਾਵੇਗੀ। ਸਾਡਾ ਟੀਚਾ ਲੋਕਾਂ ਨੂੰ ਸਸਤੀਆਂ ਦਰਾਂ ਤੇ ਰੇਤਾ ਬਜਰੀ ਦਿਵਾਉਣਾ ਹੈ। ਅਸੀਂ ਪਹਿਲਾਂ ਤੋਂ ਜਾਰੀ ਨਜਾਇਜ਼ ਮਾਈਨਿੰਗ ਦੀ ਜੋ ਮੁਕੰਮਲ ਤੌਰ ਤੇ ਬੈਨ ਕਰ ਦਿੱਤਾ ਹੈ, ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਹੈ। ਅੱਜ 84% ਖੇਤਾਂ ਤੱਕ ਨਹਿਰੀ ਪਾਣੀ ਪਹੁੰਚ ਰਿਹਾ। ਬਰਿੰਦਰ ਗੋਇਲ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਦੱਸ ਦਈਏ ਕਿ ਘੱਗਰ ਦਰਿਆ ਦੇ ਨਾਲ ਹੁੰਦੀ ਤਬਾਹੀ ਨੂੰ ਰੋਕਣ ਦੇ ਲਈ ਅਹਿਮ ਕਦਮ ਚੁੱਕੇ ਜਾਣ ਦਾ ਜ਼ਿਕਰ ਵੀ ਉਹਨਾਂ ਨੇ ਕੀਤਾ। ਦਿੱਲੀ ਚੋਣ ਦੰਗਲ ਨੂੰ ਲੈ ਕੇ ਮੰਤਰੀ ਬਰਿੰਦਰ ਗੋਇਲ ਨੇ ਵੱਡਾ ਬਿਆਨ ਦਿੱਤਾ ਹੈ। ਭਾਜਪਾ ਨੇ ਚੋਣ ਜਿੱਤਣ ਦੇ ਲਈ ਸਾਡੇ ਆਗੂਆਂ ਨੂੰ ਜੇਲ੍ਹ ਭੇਜਿਆ। ਜ਼ਿਕਰ ਉਹਨਾਂ ਦੇ ਵੱਲੋਂ ਇਹ ਵੀ ਕੀਤਾ ਗਿਆ ਕਿ ਪੂਰੇ ਪੰਜਾਬੀ ਨੂੰ ਗੁੰਡੇ ਦੱਸ ਕੇ ਪੰਜਾਬ ਮਾ ਅਪਮਾਨ ਕੀਤਾ ਜਾ ਰਿਹਾ ਹੈ। ਦਿੱਲੀ ਦੀ ਜਨਤਾ ਮਨ ਬਣਾ ਚੁੱਕੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਬਣੇਗੀ। ਜ਼ੀ ਮੀਡੀਆ ਤੇ ਬਰਿੰਦਰ ਗੋਇਲ ਦੇ ਨਾਲ ਜੋ ਖਾਸ ਗੱਲਬਾਤ ਹੋਈ ਹੈ, ਜਿਸ ਵਕਤ ਉਹਨਾਂ ਦੇ ਵੱਲੋਂ ਇਹਨਾਂ ਵੱਡੀਆਂ ਗੱਲਾਂ ਦਾ ਜ਼ਿਕਰ ਕੀਤਾ ਗਿਆ। ਤਾਂ ਬਰਿੰਦਰ ਗੋਇਲ, ਜਿਨ੍ਹਾਂ ਦੇ ਨਾਲ Zee Punjab Haryana Himachal ਤੇ ਖਾਸ ਗੱਲਬਾਤ ਕੀਤੀ ਗਈ ਹੈ, ਪੋਡਕਾਸਟ ਇੰਟਰਵਿਊ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਵੱਡੇ ਬਿਆਨ ਦਿੱਤੇ ਗਏ ਨੇ। ਜ਼ਿਕਰ ਉਹਨਾਂ ਨੇ ਕੀਤਾ ਕਿ ਅਸੀਂ ਪਹਿਲਾਂ ਤੋਂ ਜਾਰੀ ਨਜਾਇਜ਼ ਮਾਈਨਿੰਗ ਮੁਕੰਮਲ ਤੌਰ ਤੇ ਬੰਦ ਕੀਤੀ ਹੈ। ਅੱਜ 84% ਖੇਤਾਂ ਤੱਕ ਨਹਿਰੀ ਪਾਣੀ ਪਹੁੰਚ ਰਿਹਾ ਹੈ। ਘੱਗਰ ਦਰਿਆ ਦੇ ਨਾਲ ਹੁੰਦੀ ਤਬਾਹੀ ਨੂੰ ਰੋਕਣ ਦੇ ਲਈ ਵੀ ਅਹਿਮ ਕਦਮ ਚੁੱਕੇ ਜਾ ਰਹੇ ਨੇ।
ਪਰ ਅਸੀਂ ਜਿਹੜਾ ਮਾਈਨਿੰਗ ਦੇ ਉੱਤੇ ਬੜਾ ਕੰਟਰੋਲ ਕੀਤਾ ਹੈ ਤੇ ਅਸੀਂ ਕਈ ਅਮੈਂਡਮੈਂਟ ਵੀ ਕੀਤੀਆਂ ਨੇ, ਕਰ ਵੀ ਰਹੇ ਹਾਂ, ਤਾਂ ਜੋ ਸਾਰੀ ਜਿਹੜੀ ਇੰਡਸਟਰੀ ਆ ਉਹ ਵੀ ਚੱਲੇ ਤੇ ਲੋਕਾਂ ਨੂੰ ਸਹੀ ਰੇਤਾ ਬਜਰੀ, ਜਿਵੇਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਹੈ ਕਿ ਅਸੀਂ ਰੇਤਾ ਬਜਰੀ ਸਸਤੇ ਰੇਟ 'ਤੇ ਦਈਏ, ਤਾਂ ਅਸੀਂ ਉਹਦੇ ਲਈ ਸਾਰੇ ਐਫਰਟਸ ਕਰ ਰਹੇ ਹਾਂ ਤੇ ਅਸੀਂ ਕਾਮਯਾਬ ਵੀ ਹੋਏ ਹਾਂ। ਅਸੀਂ ਨਵਾਂ ਕੁਝ ਵੀ ਕਰਨ ਜਾ ਰਹੇ ਹਾਂ, ਕਰੀਬ 100 ਦੇ ਲਾਗੇ ਅਸੀਂ ਨਵੀਂ ਸਾਈਟ ਹੈ ਜਿਹੜੀ ਉਹ ਵੀ ਆਕਸ਼ਨ ਕਰਨ ਜਾ ਰਹੇ ਹਾਂ, ਛੇਤੀ ਉਹਦੀ ਆਕਸ਼ਨ ਕਰਾਂਗੇ, ਤਾਂ ਕਿ ਜਿੰਨੀਆਂ ਸਾਈਟਾਂ ਵੱਧ ਹੋਣਗੀਆਂ, ਜਿੰਨੀਆਂ ਸਾਈਟਾਂ ਵੱਧ ਲੀਗਲੀ ਚੱਲਣਗੀਆਂ, ਤਾਂ ਨੇਚਰਲੀ ਰੇਤਾ ਬਜਰੀ ਸਸਤੀ ਹੋਊਗੀ। ਉਹਦੇ ਲਈ ਅਸੀਂ ਕਰ ਰਹੇ ਹਾਂ। ਬਾਕੀ ਕ੍ਰੈਸ਼ਰਾਂ ਚਲਾਉਣ ਦੇ ਲਈ ਉਹ ਵੀ ਇੱਕ ਨਵੀਂ ਸਕੀਮ ਹੈ ਜਿਹੜੀ, ਉਹ 'ਤੇ ਵੀ ਅਸੀਂ ਸਟੱਡੀ ਕਰ ਰਹੇ ਹਾਂ। ਸਾਰਾ ਉਦੇਸ਼ ਇੱਕੋ ਹੀ ਹੈ ਕਿ ਸਰਕਾਰ ਦਾ ਰੈਵਨਿਊ ਵੀ ਵਧੇ ਤੇ ਲੋਕਾਂ ਨੂੰ ਰੇਤਾ ਬਜਰੀ ਜਿਹੜਾ ਉਹ ਸਸਤੇ ਰੇਟ 'ਤੇ ਮਿਲੇ। ਇਹਨਾਂ ਨੇ, ਬੀਜੇਪੀ ਵਾਲਿਆਂ ਨੇ ਹਰ ਸੰਭਵ ਤਰੀਕਾ ਪਿਛਲੇ 2 ਸਾਲ ਤੋਂ ਅਪਣਾਇਆ ਹੋਇਆ ਹੈ ਦਿੱਲੀ ਦਾ ਇਲੈਕਸ਼ਨ ਜਿੱਤਣ ਦੇ ਲਈ। ਜੇ ਹੁਣ ਸਾਡੇ ਨੇਤਾਵਾਂ ਨੂੰ ਜੇਲ੍ਹ ਦੇ ਵਿੱਚ ਪਾਇਆ, ਨਿਕਲਿਆ ਤਾਂ ਕੋਈ ਕੁਛ ਨਹੀਂ।
ਕਿਤੋਂ ਕੋਈ ਰਿਕਵਰੀ ਨਹੀਂ ਹੋਈ, ਕੁਛ ਨਹੀਂ ਹੋਇਆ। ਸਿਰਫ ਇਸ ਕਰਕੇ ਸੀ ਕਿ ਇਹਨਾਂ ਦਾ ਮਨੋਬਲ ਗਿਰਾ ਕੇ ਅਸੀਂ ਇਲੈਕਸ਼ਨ ਜਿੱਤ ਲਈਏ। ਪਰ ਸਾਡੇ ਆਗੂ ਸਾਹਿਬਾਨ ਜੇਲ੍ਹਾਂ ਦੇ ਵਿੱਚੋਂ ਤਕੜੇ ਹੋ ਕੇ ਨਿਕਲੇ ਆ, ਉਹ ਇਹਨਾਂ ਦਾ ਸਿਸਟਮ ਫੇਲ ਹੋ ਗਿਆ। ਹੁਣ ਉੱਥੇ ਹਰ ਤਰ੍ਹਾਂ ਦਾ ਇਸ ਤਰ੍ਹਾਂ ਦਾ ਮਾਹੌਲ ਬਣਾ ਰੱਖਿਆ ਇਹਨਾਂ ਨੇ, ਦਹਿਸ਼ਤ ਦਾ ਮਾਹੌਲ ਬਣਾ ਰੱਖਿਆ। ਕਿੱਡੇ ਦੁੱਖ ਦੀ ਗੱਲ ਹੈ ਕਿ ਇੱਕ ਇਲੈਕਸ਼ਨ ਜਿੱਤਣ ਦੇ ਲਈ ਪੰਜਾਬ ਦੇ ਉਹ ਬਹਾਦਰ ਲੋਕ ਜਿਨ੍ਹਾਂ ਨੇ, ਜਿਵੇਂ ਪਹਿਲਾਂ ਜ਼ਿਕਰ ਕੀਤਾ, ਦੇਸ਼ ਦੀ ਆਜ਼ਾਦੀ ਦੇ ਵਿੱਚ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਉਹ ਕੁਰਬਾਨੀਆਂ ਦਿੱਤੀਆਂ ਨੇ, ਉਹ ਪੰਜਾਬ ਨੇ ਦੇਸ਼ ਦੇ ਲਈ ਕੀਤਾ ਹੈ, ਤੇ ਇਹ ਉਹਨਾਂ ਨੂੰ ਗੁੰਡੇ ਕਹਿ ਰਹੇ ਨੇ, ਪੂਰੇ ਪੰਜਾਬ ਦੇ ਲੋਕਾਂ ਨੂੰ ਗੁੰਡੇ ਕਹਿ ਰਹੇ ਨੇ ਨਾ ਪੰਜਾਬ ਦੇ ਗੁੰਡੇ ਇੱਥੇ ਆ ਗਏ, ਕਦੇ ਸਾਨੂੰ ਅੱਤਵਾਦੀ ਕਿਹਾ ਜਾ ਰਿਹਾ। ਹੁਣ ਇਸ ਗੱਲਾਂ ਤੇ ਉਤਰੇ ਹੋਏ ਨੇ, ਪਰ ਲੋਕੀ ਮਨ ਬਣਾਈ ਬੈਠੇ ਨੇ। ਲੋਕਾਂ ਦੇ ਮਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੇ ਕੀਤੇ ਕੰਮ, ਉਹਨਾਂ ਨੇ ਇੱਕ ਆਪਦੀ ਸਪੈਸ਼ਲ ਜਗ੍ਹਾ ਬਣਾਈ ਹੋਈ ਹੈ।